ਬ੍ਰਾਂਡ ਵਾਲੀਆਂ ਮੱਝਾਂ ਨੇ ਤੇ ਧਨੌਲੇ ਲੈ ਕੇ ਆਇਆ ਸੀਗਾ। ਬਾਈ ਕੋਲੇ ਮਾੜੇ ਪਸ਼ੂ ਤਾਂ ਹੁੰਦੇ ਹੀ ਨਹੀਂ। ਆਪਾਂ ਵੱਡੀਆਂ ਮੰਡੀਆਂ ਤੇ ਦੇਖਦੇ ਆਂ, 20-20 ਸੇਰੇ ਵਾਲੀਆਂ ਮੱਝਾਂ ਨੇਗੀਆਂ, ਟੌਪ ਕੁਆਲਿਟੀ ਵਾਲੀਆਂ ਤੇ ਵੱਡੇ ਵੱਡੇ ਲੱਗੇ ਆ ਲੇਵੇ। ਤੇ ਜੇ ਆਪਾਂ ਗੱਲ ਕਰੀਏ ਤਾਂ ਸਿਰਾ ਗੱਲਬਾਤ ਆ, ਜਮਾ ਕੁਆਲਿਟੀ ਇੱਕ ਨੰਬਰ। ਤਿੰਨ ਨਗ ਨੇ, ਤਿੰਨੇ ਤੋਰ ਕੇ ਦਿਖਾਵਾਂਗੇ। ਤੇ ਇੱਕ ਵਾਰੀ ਤੁਸੀਂ ਚੰਗੇ ਦੁੱਧ ਰਿਕਾਰਡ ਵਾਲੀ ਆ ਤੇ ਬਾਕੀ ਬਾਈ 15, 16, 17 ਕਿਲੋ ਤੱਕ ਤਿਆਰ ਦੱਸਦਾ ਮੈਂ ਥੱਲੇ। ਤੇ ਬਾਕੀ ਲੇਵਾ ਵੀ ਯਾਰ ਬੂਰੀ ਵਾਲਾ ਲੱਗਿਆ ਹਨਾ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਤੁਰਦੀ ਇੱਕ ਵਾਰੀ ਝੋਟੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਮਾਲ ਬਹੁਤ ਹੀ ਚੰਗਾ ਪਹੁੰਚਦਾ 17 ਵਾਲੀ ਮੰਡੀ ਦੇ, ਟੌਪ ਕੁਆਲਿਟੀ ਦਾ। ਇੱਕ ਵਾਰੀ ਚੈੱਕ ਕਰ ਦਿਓ, ਥਣ ਲੇਵਾ ਸਾਫ ਆ ਬਿਲਕੁਲ, ਤਾਜੀ ਸੂਈ ਹੋਈ ਆ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂ। ਤਿੰਨ ਨਗ ਨੇ, ਤਿੰਨੇ ਤੋਰ ਕੇ ਦਿਖਾ ਦਈਏ ਪਹਿਲਾਂ ਤੇ ਫੇਰ ਆਪਾਂ ਜਾਣਕਾਰੀ ਆ ਵੀ ਤੋਰ ਦੇ, ਤਿੰਨੇ ਤੋਰ ਦੇ, ਤੇ ਫੇਰ ਆਪਾਂ ਕੱਲੀ ਕੱਲੀ ਡਿਟੇਲ ਆ ਜਿਹੜੀ ਬਾਈ ਨਾਲ ਸਾਂਝੀ ਕਰਾਂਗੇ। ਝੋਟੀ ਇਹ ਵੀ ਚੰਗੀ ਆ, ਥਣ ਲੇਵੇ ਸਾਫ ਆ, ਇਹ ਵੀ ਤਾਜੀ ਜਿਹੜੀ ਸੂਈ ਹੋਈ ਆ ਤੇ ਵਧੀਆ ਸਪੇਸ ਤੇ ਥਣ ਲੱਗਿਆ, ਲੇਵਾ ਸਾਫ ਆ, ਵਧੀਆ ਹਵਾਨਾ ਪੱਟਾਂ ਦੇ ਵਿੱਚ ਖਹਿੰਦਾ। ਤੇ ਚੈੱਕ ਕਰੋ ਝੋਟੀ ਦਾ, ਟੌਪ ਦੀਆਂ ਮੱਝਾਂ ਨੇ ਬਾਈ ਕੋਲੇ। ਤੇ ਪੂਰੀ ਜਾਣਕਾਰੀ ਬਾਈ ਨਾਲ ਸਾਂਝੀ ਕਰਾਂ। ਇੱਕ ਵਾਰੀ ਤੋਰ ਕੇ ਦਿਖਾ ਦਈਏ। ਇੱਕ ਨਗ ਹੋਰ ਰਹਿ ਗਿਆ, ਇਹ ਵੀ ਤਾਜੀ ਸੂਈ ਹੋਈ ਆ। ਤੇ ਇੱਕ ਝੋਟੀ ਹੋਰ ਹੈਗੀ, ਉਹ ਵੀ ਜੇ ਆਪਾਂ ਗੱਲ ਕਰੀਏ ਤਾਜੀ ਸੂਈ ਹੋਈ ਆ। ਧਨੌਲੇ ਪਹੁੰਚੇ ਹੋਏ 17 ਵਾਲੀ ਮੰਡੀ ਤੇ। ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖਦੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਜਿਹੜੇ ਭਰਾ ਵੀਡੀਓ ਚੰਗੀ ਲੱਗਦੀ ਆ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੌਸਲਾ ਅਫਜ਼ਾਈ ਹੁੰਦਾ ਰਹਿੰਦਾ। ਹਰੇਕ ਮੰਡੀ ਦੀ ਵੀਡੀਓ ਆਪਾਂ ਕਵਰ ਕਰਦੇ ਆ। ਟਾਈਟ ਜੇ ਹਵਾਨੇ ਝੋਟੀ ਆ ਤੇ ਜਮੀ ਪਤਾ ਨਹੀਂ ਲੱਗਦਾ ਵੀ ਲੇਵਾ ਹੈਗਾ ਕਿ ਹੈ ਨਹੀਂ। ਫਸਮਾ ਲੇਵਾ ਜਮਾ ਟਾਈਟ ਪੂਰਾ। ਤੇ ਝੋਟੀ ਸ਼ੌਕੀਨ ਆ ਚੰਗੀ, ਕੁੰਡੀ ਜਮਾ ਹਨਾ, ਸਿੰਗ ਸੁੰਗ ਚੰਗਾ, ਤਾਜ਼ੀ ਸੂਈ ਹੋਈ ਆ। ਤੇ ਥਣ ਲੇਵਾ ਬਿਲਕੁਲ ਸਾਫ਼, ਇੱਕ ਨੰਬਰ, ਫਲੀਆਂ ਵਰਗੇ ਥਣ ਨੇ ਤੇ ਟਾਈਟ ਪੂਰਾ। ਟਾਈਟ ਲੇਵੇ ਦੇ ਵਿੱਚ ਇਹ ਹੁੰਦਾ ਵੀ ਆਪਾਂ ਨੂੰ ਦੁੱਧ ਦੀ ਐਸਟੀਮੇਟ ਆਪਾਂ ਲਾ ਨਹੀਂ ਸਕਦੇ ਹੁੰਦੇ ਵੀ ਕਿੰਨਾ ਕੱਢ ਦੂ। ਤੇ ਕਈ ਵਾਰ ਟਾਈਟ ਦਾ ਹੀ ਹੁੰਦਾ ਦੁੱਧ ਕਿੰਨਾ ਕੱਢ ਦੇਣਾ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चोपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप, 7890042000।
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਮ ਦੱਸ ਪਹਿਲਾਂ ਸੋਹਣਾ।
ਮੇਰਾ ਗੁਰਮੀਤ ਰਾਮ ਆ ਬਾਈ।
ਠੀਕ ਹੈ ਗੁਰਮੀਤ ਬਾਈ, ਪਿੰਡ ਕਿਹੜਾ?
ਪਿੰਡ ਭਗਤਪੁਰਾ ਮੌੜ ਆ ਜੀ।
ਭਗਤ
ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ ਆਪਣਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਲੈ ਗੁਰਮੀਤ ਬਾਈ, ਜੇ ਆਪਾਂ ਇੱਕ ਨੰਬਰ ਵਾਲੀ ਦੀ ਗੱਲ ਕਰ ਲਈ ਸੋਹਣਿਆ, ਮੰਨ ਲਾ ਇਹ ਕਿੰਨਵੇਂ ਸੂਏ ਮੱਝ ਜਿਹੜੀ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਅੱਜ ਹੋ ਗਏ ਪੂਰੇ 25 ਦਿਨ ਜੀ।
25 ਦਿਨ।
ਹਾਂ।
ਤੇ ਦੁੱਧ ਬਾਈ ਪ੍ਰੋਪਰ?
ਦੁੱਧ 17 ਕਿਲੋ ਪੀਕ ਲੈਵਲ ਤੇ।
ਪੀਕ ਲੈਵਲ ਤੇ ਹਨਾ? 17।
ਹਾਂ, 3 ਵਜੇ ਚੋਈ ਪਈ ਆ ਕੱਲ ਦੀ।
ਜੈਡ ਬਲੈਕ ਆ ਪੂਰੀ।
ਪੂਰੀ ਜੈਡ ਬਲੈਕ ਹੈ ਜੀ।
ਕੰਡਾ ਲਵਾ ਦਾਂਗੇ ਕਈ ਵਾਰ?
ਕੰਡਾ ਲਵਾ ਦਾਂਗੇ ਘਰੇ ਜੀ।
ਲੈ ਮਿੱਤਰੋ, ਕਈ ਵਾਰ ਕੋਈ ਭਰਾ ਦਾ ਮਨ ਨਹੀਂ ਖੜਦਾ ਹੁੰਦਾ, ਕੰਡਾ ਲੈ ਕੇ ਆਇਆ।
ਕੰਡਾ ਆਪਦਾ ਕੰਡਾ ਲਾਇਓ, ਲੀਟਰ ਵੀ ਆਪਦਾ ਹੋਵੇ।
ਹਾਂ, ਲੀਟਰ ਲਿਆਉਣਾ ਚਾਹੇ ਕੰਡਾ ਲਿਆਉਣਾ, ਤੁਸੀਂ ਲੈ ਕੇ ਆ ਜਾਓ।
ਘਰੇ
ਦੁੱਧ ਪੂਰਾ ਪੀਕ ਲੈਵਲ ਤੇ ਆ, ਇਦੋਂ ਵੱਧ ਇਹਨੇ ਦੇਣਾ ਨਹੀਂ ਹੈਗਾ। 17 ਕਿਲੋ 25 ਦਿਨਾਂ ਦੀ ਸੂਈ ਥੱਲੇ ਤਿਆਰ ਆ ਜਮਾ ਪ੍ਰੋਪਰ। ਚੋ ਕੇ ਦੇਖ ਲਿਓ, ਜਦੋਂ ਤੁਹਾਡਾ ਮਨ ਖੜ ਗਿਆ ਉਦੋਂ ਅਗਲੇ ਨੂੰ ਪੈਸੇ ਦੇ ਦਿਓ। ਤੇ ਤੀਜੇ ਸੂਏ ਸੀ ਬਾਈ?
ਇਹ ਦੂਜੇ ਜੀ।
ਦੂਜੇ ਸੂਏ ਆ ਤੇ ਬਹੁਤ ਹੀ ਚੰਗੀ ਆ ਮੱਝ ਦੁੱਧ ਵਾਲੀ। ਜੇ ਕਈ ਵਾਰ ਆਪਾਂ ਕਹਿੰਦੇ ਆ ਵੀ ਇੱਕ ਰੱਖ ਲਈਏ ਦੋ ਦੀ ਬਜਾਏ ਤਾਂ ਚੰਗੀ ਆ।
ਇੱਕ ਹੀ ਵਾਧੂ ਆ ਜੀ, ਦੋ ਦੇ ਹਾਂਜੀ, ਬਹੁਤ।
ਬਿਲਕੁਲ ਬਾਈ, 17 ਕਿਲੋ ਬਹੁਤ ਹੋ ਜਾਂਦਾ। ਤੇ ਜੇ ਆਪਾਂ ਬਾਈ, ਆਪਣਾ ਨਾਂ ਕੀ ਦੱਸਿਆ ਸੀਗਾ?
ਗੁਰਮੀਤ ਬਾਈ।
ਗੁਰਮੀਤ, ਜੇ ਆਪਾਂ ਗੱਲ ਕਰ ਲਈਏ ਰੇਟ ਦੀ ਬਾਈ?
ਰੇਟ ਇਹਦਾ ਬਾਈ 1.40 ਆ।
1.40?
ਹਾਂਜੀ।
ਮਾਣ ਤਾਣ?
ਮਾਣ ਤਾਣ ਸਵਾ ਦੀ ਦੇਣੀ ਹੈ ਬਸ।
1.25 ਦੀ?
ਹਾਂ, 1.25 ਦੀ ਦੇਣੀ ਹੈ।
1,25,000 ਦੀ ਬਾਈ ਕਹਿੰਦਾ ਦੇਣੀ ਹੈ, ਇਸ ਤੋਂ ਬਾਅਦ ਕੋਈ ਗੁੰਜਾਇਸ਼ ਨਹੀਂ?
ਇਹ ਤੋਂ ਬਾਅਦ ਕੋਈ ਨਹੀਂ।
ਰੇਟ ਤੇਰਾ ਹੁਣ ਵੀ ਜਾਇਜ਼ ਆ?
ਹਾਂ, ਪੂਰਾ ਜਾਇਜ਼ ਆ ਜੀ।
ਜਮਾਂ ਜਾਇਜ਼ ਆ।
ਆਪਾਂ ਲੋਕਾਂ ਨੂੰ ਦੋ ਨਹੀਂ ਮੰਗਦੇ, ਤਿੰਨ ਨਹੀਂ ਮੰਗਦੇ।
17 ਸਹੀ ਗੱਲ। ਹਾਂ, ਜੇ ਹੋਰ ਬੰਦੇ ਕੋਲੇ ਹੁੰਦੀ ਯਾਨੀ ਤਾਂ ਡੇਢ ਬਾਈ ਦੋ ਕਰ ਦਿੰਦਾ।
ਹਾਂਜੀ, ਆਪਾਂ ਹਾਂ, ਆਪਾਂ ਦੁੱਧ ਦੇ ਹਿਸਾਬ ਤੇ ਜੀ।
ਕਿਉਂਕਿ ਦੁੱਧ ਦੇ ਹਿਸਾਬ। ਜਿਵੇਂ ਦੁੱਧ ਆ 17 ਕਿਲੋ ਤਾਂ ਬਾਈ ਦਾ ਜਮੀ ਰੇਟ ਜਾਇਜ਼ ਆ, 1,25,000 ਦੀ। ਝੋਟੀ ਵਧੀਆ ਚੰਗੀ ਆ, ਸ਼ੌਕੀਨ ਆ, ਦੁੱਧ ਵਾਲੀ ਆ, 17 ਕਿਲੋ ਜਮਾ ਪ੍ਰੋਪਰ ਕੰਡਾ ਲਾ ਕੇ।
ਕੱਟਾ ਬਹੁਤ ਨਸਲ ਦਾ ਜੀ ਪਿੱਛੇ।
ਕੱਟਾ ਬਹੁਤ ਚੰਗਾ, ਹਾਂ, ਕੱਟਾ ਵੀ ਬਹੁਤ ਚੰਗਾ ਜੇ ਆਪਾਂ ਗੱਲ ਕਰੀਏ ਪਿੱਠ ਪੁੱਠ ਦੀ, ਹਨਾ?
ਬਹੁਤ ਚੰਗਾ, ਜ਼ਿਆਦਾ ਕੱਟਾ ਚੰਗਾ ਜੀ।
ਤੇ ਕੱਟਾ ਵੀ ਪੂਰਾ ਸਮਿਆ ਹੋਇਆ ਬਾਈ ਆਪਾਂ ਦੁੱਧ ਪਿਆ, ਹਨਾ?
ਪੂਰਾ ਜੀ, ਪੂਰਾ, ਪੂਰਾ, ਹਾਂਜੀ।
ਤੇ 1.25 ਦੀ ਬਾਈ ਕਹਿੰਦਾ ਝੋਟੀ ਦੇ ਦੂਗਾ ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਈ 2 ਨੰਬਰ ਤੇ।
ਦੂਜੇ ਨੰਬਰ ਤੇ ਦੂਜਾ ਸੂਆ ਝੋਟੀ ਆ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ?
ਅੱਜ ਇਹਨੂੰ ਹੋ ਗਏ ਜੀ ਪੂਰੇ 7 ਦਿਨ ਜੀ।
ਟਾਈਟ ਲੇਵਾ ਹਨਾ?
ਹਾਂਜੀ, ਲੇਵਾ ਟਾਈਟ।
ਦੁੱਧ ਬਾਈ ਸੋਹਣਾ?
ਦੁੱਧ ਹੀ ਥੱਲੇ 11 ਕਿਲੋ ਆ ਜੀ।
ਪੂਰਾ?
ਪੂਰਾ ਨੈਟ 11।
ਲੈ 11 ਕਿਲੋ ਦੁੱਧ ਬਾਈ ਕਹਿੰਦਾ ਨੈਟ ਜਮਾ ਤਿਆਰ ਆ ਤੇ ਸੂਈ ਹੋਈ ਆ
ਹਫਤੇ ਦੀ।
ਹਫਤੇ ਦੀ।
ਦਾ ਕੱਲ 10:30 ਵਜੇ ਪਾ ਚੋਈ ਆ ਜੀ, ਆਪਾਂ ਕੱਚੇ ਤੇ ਆ ਜਮਾਂ।
ਵੀ ਐ ਨਹੀਂ ਹੈਗਾ ਪੱਕਾ ਬਾਜ਼ਾਰ।
ਪੱਕਾ ਬਾਜ਼ਾਰ ਨਹੀਂ ਲਾਇਆ, ਜਮਾਂ ਕੱਚੇ ਤੇ ਆ ਜੀ। ਇਹ ਕਦੋਂ ਦਿਨ ਸੇਵਦਾ ਜਾਊ, ਉਨੀ ਬਣਦੀ ਜਾਊ।
ਤੇ ਰੇਟ ਬਾਈ ਇਹਦਾ?
ਰੇਟ ਇਹਦਾ ਬਾਈ 1.40 ਕਰਦੇ ਆ, 1.20 ਦੀ ਦੇਣੀ ਆ।
1,20,000 ਦੀ ਦੇਵਾਂਗੇ, 1.40 ਕਰਦੇ ਆ।
ਹਾਂਜੀ।
ਤੇ
ਸੀਲ ਸੂਲ ਬਹੁਤ ਹੈ, ਕਿਵੇਂ ਮਰਜੀ ਬਹਿ ਜਾਓ ਲਓ ਜੀ।
ਝੋਟੀ ਇਹ ਵੀ ਸ਼ੌਕੀਨ ਆ ਦੇਖੋ ਹਨਾ, ਨਹੀਂ ਬੰਦਾ ਮੰਨ ਲਓ ਝੋਟੀ ਮੰਨ ਲਾ ਥਣਾਂ ਦੇ ਹੱਥ ਨਹੀਂ ਲਵਾਉਂਦੀ ਹੁੰਦੀ, ਇਹ ਥਣ ਲੇਵਾ ਸਾਫ ਆ ਬਿਲਕੁਲ, ਠੰਡੀ ਜਮਾ ਹਨਾ। ਦੇਖੋ ਯਾਰ ਕਮਾਲ ਹੀ ਜਮਾ, ਨਹੀਂ ਉਹਨੂੰ ਲੱਤ ਬਿਨਾਂ ਬੱਚੇ ਤੋਂ ਬਹਿ ਜਾਓ, ਕੋਈ ਚੱਕਰ ਨਹੀਂ ਬਾਈ ਕਹਿੰਦਾ।
ਬਿਨਾਂ ਬੱਚੇ ਤੋਂ ਬਹਿ ਜਾਓ ਜੀ,
ਤੇ 1,20,000 ਦੀ ਹਾਂ ਨਾ ਦੇਣੀ।
ਦੇਣੀ ਆ ਜੀ ਆਪਾਂ।
ਤੇ ਬਾਈ ਜਿਹੜੀ 3 ਨੰਬਰ ਤੇ ਝੋਟੀ ਹੈ, ਕਿਵੇਂ ਸੂਈ?
ਇਹ ਦੂਜਾ ਆ ਪਲੂਣ ਆ ਜੀ, ਦੋ ਦੰਦ ਆ ਵਿੱਚ ਮੂੰਹੋਂ ਤੇ ਹਫਤੇ ਦੀ ਸੂਈ ਹੋਈ ਆ ਜੀ।
ਚੰਗੀ ਪਾਲੀ ਹੋਈ ਹੈ ਤਾਂ।
ਚੰਗਾ ਜੀ, ਦੁੱਧ 12 ਕਿਲੋ ਨੈਟ ਹੀ, ਕਿਹੜਾ ਮਰਜੀ ਕੰਡਾ ਲਾ ਲੇ।
ਲੇਵਾ ਟਾਈਟ ਆ ਜਮੀ।
ਲੇਵਾ ਟਾਈਟ ਆ।
ਲੇਵਾ ਦੇਖ ਕੇ ਤਾਂ ਅੰਦਾਜ਼ਾ ਹੀ ਨਹੀਂ ਲੱਗਦਾ ਕੋਈ।
ਹਾਂਜੀ, ਲੇਵਾ ਦੇਖ ਕੇ ਅੰਦਾਜ਼ਾ ਲਾ, ਦੁੱਧ ਪਤਾ ਨਹੀਂ ਕਿੱਥੋਂ ਕੱਢਦੀ ਹੈ ਜੀ, ਦੁੱਧ 12 ਕਿਲੋ ਆ।
ਆਈਂ ਹੁੰਦਾ।
ਦੁੱਧ 12 ਕਿਲੋ।
12 ਕਿਲੋ ਹੁਣ ਤਿਆਰ ਆ, ਸੂਈ ਹੈਗੀ ਆ ਹਫਤੇ ਦੀ।
ਹਫਤੇ ਦੀ ਉਹ
ਫਿਰ ਵਧੂ ਹੋਰ ਤਾਂ ਹੈ ਹਨਾ।
ਬਸ ਜੀ, ਇੱਥੋਂ ਤੱਕ ਐਂਡ ਆ ਜੀ।
ਮੈਲਾ ਮੂਲਾ ਝਾੜੂ ਹੋ ਜੇ।
ਬਸ ਹਾਂ, ਮੈਲਾ ਮੂਲਾ ਝਾੜ ਕੇ ਜੇ ਵੱਧ ਗਈ ਕਿਲੋ ਕੁ ਕਰ ਸਕਦੇ ਨਹੀਂ, 12 ਕਿਲੋ ਦੀ ਆਪਣੀ ਗਾਰੰਟੀ ਹੈ ਜੀ।
ਕਿਲੋ ਕਰ ਸਕਦੀ ਝੋਟੀ। 12 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਆ, ਪਲੂਣ ਝੋਟੀ ਆ ਤੇ ਬਾਕੀ ਪਲੀ ਹੋਈ ਆ ਸ਼ੌਂਕ ਨਾਲ ਜਿਵੇਂ ਆਪਾਂ ਕਹਿ ਦਈਏ ਹਨਾ।
ਠੰਡੀ ਸੀਲ ਬਹੁਤ ਹੈ।
ਰੀਝਾਂ ਲਾ ਕੇ ਪਾਲੀ ਹੋਈ ਆ, ਠੰਡੀ ਸੀਲ ਇਹ ਵੀ ਬਹੁਤ ਆ।
ਸੀਲ ਠੰਡੀ
ਠੰਡੀ ਸੀਲ ਇਹ ਵੀ ਬਹੁਤ ਹੈ। ਜੇ ਆਪਾਂ ਗੱਲ ਕਰ ਲਈਏ ਤਾਂ ਟਾਈਟ ਲੇਵੇ ਦੀ ਆ, ਸਾਫ ਬਿਲਕੁਲ, ਵਧੀਆ ਸਪੇਸ ਤੇ ਥਣ ਆ ਤੇ 12 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਠੀਕ ਆ।
ਹੈ ਜੀ, ਗਾਰੰਟੀ। ਚਾਚਾ ਜੀ, ਗਾਰੰਟੀ।
ਤੇ ਜਿਵੇਂ ਆਪਾਂ ਕਹਿ ਦਈਏ ਵਜਨ ਵੁਜਨ ਹੈਵੀ ਝੋਟੀ ਆ ਵਜਨ ਵਾਲੀ।
ਹਾਂਜੀ।
ਕੱਦ ਕਾਠ ਵੀ ਬਹੁਤ ਸੋਹਣਾ, ਪਹਿਲੇ ਸੂਏ ਆ ਤਾਂ ਦੂਜੇ ਸੂਏ ਝੋਟੀ ਨੇ ਜਾ ਕੇ ਵਧੀਆ ਬਣਨਾ।
ਬਣਨਾ ਜੀ।
ਤੇ ਇਹਦਾ ਬਾਈ ਰੇਟ?
ਇਹਦਾ ਊਂ ਤੇ 1.80 ਕਰਦੇ ਜੀ, ਡੇਢ ਦੀ ਦੇਣੀ ਆ।
1.5 ਲੱਖ ਦੀ।
ਡੇਢ ਦੀ ਦੇਣੀ ਆ। ਮੁੱਲ ਲੱਗੀ ਜਾਂਦਾ, ਅੰਮ੍ਰਿਤਸਰ ਦੇ ਬੰਦੇ ਗਾਹਕ ਲਾਈ ਜਾਂਦੇ ਜੀ।
ਝੋਟੀ ਮੱਲਾ ਵੀ ਆਪਣਾ ਇਹਦਾ ਵਜਨ ਵੁਜਨ ਦੇ ਹਿਸਾਬ ਵੀ ਚੰਗੀ ਝੋਟੀ ਕਰਕੇ।
ਵਜਨ ਦੇ ਸ਼ੌਕੀਨ ਬਹੁਤ, ਦੁੱਧ ਤੇ ਗਰੰਟੀ ਤੇ ਜਾਂਦੀ ਆ।
ਝੋਟੀ ਸ਼ੌਕੀਨ ਆ, ਚੰਗੀ ਆ। ਬਾਕੀ ਬਾਈ ਕਹਿੰਦਾ ਦੂਜੇ ਸੂਏ ਨੇ ਬਣਨਾ ਵਧੀਆ, ਇਸ ਕਰਕੇ ਝੋਟੀ ਜਿਹੜੀ ਕੀਮਤ ਆ ਥੋੜੀ
15 ਦਿਨਾਂ ਨੂੰ ਪੈਸੇ ਦੇਣੇ ਆ ਜੀ ਅੰਮ੍ਰਿਤਸਰ ਦੇ। ਉਹ ਮੁੱਲ ਲਾਈ ਜਾਂਦੇ ਆ, 12 ਕਿਲੋ ਦੀ ਗਰੰਟੀ ਦਾ ਝੋਟੀ ਜਾਂਦੀ ਆ ਜੀ ਆਪਣੀ।
12 ਕਿਲੋ ਦੀ ਗਰੰਟੀ ਤਾਂ ਬਾਈ ਕਹਿੰਦਾ ਜਾਂਦੀ ਆ।
ਹਾਂਜੀ।
ਤੇ 1.5 ਲੱਖ ਦੀ ਹਾਂ ਨਾ ਦੇਣੀ ਆ।
ਦੇਣੀ ਆ ਜੀ ਆਪਾਂ।
ਇੱਕ ਵਾਰੀ ਬਾਈ ਪ੍ਰੋਪਰ ਐਡਰੈਸ ਹੋਰ ਬੋਲ ਦੇ।
ਪਿੰਡ ਭਗਤਪੁਰਾ ਮੌੜ ਆ ਜੀ, ਜ਼ਿਲ੍ਹਾ ਬਰਨਾਲਾ ਆਪਣਾ। ਤੇ ਨੰਬਰ ਹੈਗਾ ਆਪਣਾ 7814009711, 7814009711।
ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਪੂਰੀ ਤਸੱਲੀ ਕਰਕੇ ਕੰਡਾ ਲਿਆ ਕੇ, ਲੀਟਰ
ਹਾਂਜੀ। ਕੰਡਾ ਆਪਦਾ ਲਿਆਓ, ਲੀਟਰ ਵੀ ਆਪਦਾ ਲਿਆਓ ਜੀ, ਚੋ ਕੇ।
ਤਿੰਨ ਡੰਗ ਚੋ, ਚਾਰ ਤੁਹਾਡੇ ਮਨ ਨੂੰ ਜਚ ਗਈ ਤਾਂ ਫੇਰ ਝੋਟੀ ਜਿਹੜੀ ਲਿਜਾ ਸਕਦੇ ਹੋ।
ਚਾਰ ਡੰਗ ਚੋ, ਘਰੇ ਰਹਿਣ। ਲੈ ਹਾਂਜੀ, ਪੂਰਾ ਜੀ, ਪੂਰਾ।
ਰਹਿਣ ਸਹਿਣ ਦਾ ਪ੍ਰਬੰਧ ਆ? ਰਹਿਣ ਸਹਿਣ ਦਾ ਪ੍ਰਬੰਧ ਪੂਰਾ ਬਾਈ ਕੋਲੇ।
ਪੂਰਾ ਜੀ।
ਕੋਈ ਐ ਨਹੀਂ ਹੈਗਾ ਵੀ ਤੁਸੀਂ ਆ ਗਏ ਔਖੇ ਹੋਵੋਗੇ।
ਹਾਂਜੀ, ਹਾਂਜੀ।
ਕੋਈ ਚੱਕਰ ਨਹੀਂ, ਰਹਿਣ ਸਹਿਣ ਦਾ ਪ੍ਰਬੰਧ ਵਧੀਆ ਪੂਰਾ। ਆ ਕੇ ਤਸੱਲੀ ਕਰਕੇ ਪਿੰਡ ਭਗਤਪੁਰਾ ਮੌੜ ਦੇ ਵਿੱਚੋਂ ਫੇਰ ਝੋਟੀ ਜਿਹੜੀ ਹੈ ਖਰੀਦ ਸਕਦੇ ਹੋ, ਜ਼ਿਲ੍ਹਾ ਪੈਂਦਾ ਬਰਨਾਲਾ।
ਹਾਂਜੀ, ਕੋਲੇ ਆਪਣਾ ਕੋਲੇ ਆਪਣਾ ਪੱਖੋ ਕੈਂਚੀਆਂ ਉਹ ਆਇਆ ਜੀ, ਸ਼ਹਿਰ ਆ, ਨੇੜੇ ਆ।
ਸੰਪਰਕ ਜ਼ਰੂਰ ਕਰ ਲਿਓ ਬਾਈ ਨਾਲ। ਨੇੜੇ ਪੱਖੋ ਕੈਂਚੀਆਂ ਸ਼ਹਿਰ ਹੈਗਾ।
ਹਾਂਜੀ।
ਲੈ ਮਿੱਤਰੋ ਨਾ, ਬਾਈ ਕੁਲਵਿੰਦਰ ਕੋਲ ਨਾ ਸਿਰਾ ਪੀਸ ਲਈ ਖੜਾ ਅੱਜ, ਜਿਵੇਂ ਆਪਾਂ ਕਹਦੇ ਟੌਪ ਬ੍ਰਾਂਡ ਵਾਲੀਆਂ ਮੱਝਾਂ ਨੇ ਤੇ ਧਨੌਲੇ ਲੈ ਕੇ ਆਇਆ ਸੀਗਾ। ਬਾਈ ਕੋਲੇ ਮਾੜੇ ਪਸ਼ੂ ਤਾਂ ਹੁੰਦੇ ਹੀ ਨਹੀਂ। ਆਪਾਂ ਵੱਡੀਆਂ ਮੰਡੀਆਂ ਤੇ ਦੇਖਦੇ ਆਂ, 20 ਵਾਲੀ ਤੇ ਜਾਂ 1 ਤਰੀਕ ਵਾਲੀ ਤੇ, ਵੱਡੀਆਂ ਮੰਡੀਆਂ ਸਾਰੀਆਂ ਤੇ ਚੰਗੇ ਪਸ਼ੂ ਹੁੰਦੇ ਆ ਬਾਈ ਕੋਲੇ। ਬਾਈ ਖਰੀਦਦਾ ਪਹਿਲੀ ਗੱਲ ਟੌਪ ਨਗ ਨੇ ਜਮਾਂ, ਹਨਾ। ਤੇ ਮੱਝ ਚੈੱਕ ਕਰੋ ਪਹਿਲਾਂ, ਪਿੱਠ ਪੁੜੇ ਦੀ ਗੱਲ ਕਰੀਏ, ਜੇ ਲੇਵੇ ਦੀ ਗੱਲ ਕਰੀਏ, ਅਡਰ ਦੀ ਗੱਲ ਕਰੀਏ ਤਾਂ ਕਿਸੇ ਵੀ ਕਿਸਮ ਦੀ ਕਮੀ ਹੈ ਹੀ ਨਹੀਂ ਬਾਈ, ਹਨਾ। ਸਿਰਾ ਗੱਲਬਾਤ ਕਰੀ ਪਈ ਆ ਤੇ ਬਹੁਤ ਹੀ ਸੋਹਣੀ ਮੱਝ ਹੈਗੀ, ਜਾਣੀ ਕਿ ਸਿੰਗ ਜ਼ਰੂਰ ਖੁੱਲੇ ਨੇ ਤੇ ਟੌਪ ਟੌਪ ਕੁਆਲਿਟੀ ਦੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਉਣੇ ਆ ਤੇ ਬਾਕੀ ਬਾਈ ਨਾਲ ਗੱਲਬਾਤ ਪੂਰੀ ਕਰਦੇ ਆ, ਜਾਣਕਾਰੀ ਲੈ ਕੇ ਦੇਵਾਂਗੇ ਤੇ ਕੀ ਗੱਲਬਾਤ ਹਨਾ। ਇੱਕ ਵਾਰੀ ਤੁਸੀਂ ਬੂਰੀ ਵੀ ਤੁਰਦੀ ਚੈੱਕ ਕਰੋ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਕੁਆਲਿਟੀ ਦਾ ਮੁੱਲ ਆ ਸਾਰਾ, ਹਨਾ। ਸਿੰਗ ਜ਼ਰੂਰ ਥੋੜੇ ਟੇਢੇ ਹੋ ਸਕਦੇ ਨੇ ਤੇ ਮੱਝਾਂ ਦੇ ਵਿੱਚ ਕਮੀ ਨਹੀਂ ਕੋਈ ਹੈਗੀ ਯਾਰ, ਹਨਾ। 20-20 ਸੇਰੇ ਵਾਲੀਆਂ ਮੱਝਾਂ ਨੇਗੀਆਂ, ਟੌਪ ਕੁਆਲਿਟੀ ਵਾਲੀਆਂ ਤੇ ਵੱਡੇ ਵੱਡੇ ਲੱਗੇ ਆ ਲੇਵੇ। ਤੇ ਜੇ ਆਪਾਂ ਗੱਲ ਕਰੀਏ ਤਾਂ ਸਿਰਾ ਗੱਲਬਾਤ ਆ ਜਮਾ, ਕੁਆਲਿਟੀ ਇੱਕ ਨੰਬਰ ਆ। ਬੂਰੀ ਆ, ਜਿਹੜੇ ਭਰਾ ਬੂਰੀਆਂ ਸ਼ੌਕੀਨ ਨੇ। ਤੇ ਪੂਰੀ ਗੱਲਬਾਤ ਆਪਾਂ ਬਾਈ ਕੁਲਵਿੰਦਰ ਨਾਲ ਕਰਾਂਗੇ ਤੇ ਕੀ ਡਿਟੇਲ ਰਹਿੰਦੀ ਅੱਜ ਦੀ।
180।
ਜਾਣਕਾਰੀ ਲੈ ਕੇ ਦਿੰਨੇ ਆ। ਟੌਪ ਕੁਆਲਿਟੀ ਦੀਆਂ ਮੱਝਾਂ ਨੇ ਤੇ ਜੇ ਕਿਸੇ ਭਰਾ ਨੇ ਚੰਗੀ ਮੱਝ ਖਰੀਦਣੀ ਆ ਬਾਜ਼ਾਰ ਦੇ ਵਿੱਚੋਂ ਤਾਂ ਬਾਈ ਕੁਲਵਿੰਦਰ ਨਾਲ ਸੰਪਰਕ ਜਿਹੜਾ ਕਰਨਾ ਪੈਣਾ। ਇਹ ਵੀ ਆ, ਇਹ ਵੀ ਤੋਰੀ ਦੇ ਇੱਕ ਵਾਰੀ।
ਆ ਕਰ ਦੇ।
ਠੀਕ ਆ, ਇੱਕ ਹੋਰ ਤੀਜੇ ਨੰਬਰ ਤੇ ਇਹ ਵੀ ਚੈੱਕ ਕਰ ਲਓ ਤੇ ਫੇਰ ਬਾਈ ਤੋਂ ਜਿਹੜੇ ਰੇਟ ਡਿਟੇਲ ਆਪਾਂ ਪੁੱਛ ਕੇ ਦੇਵਾਂਗੇ। ਇਧਰ ਨੂੰ ਲੈ ਜੀ।
ਮੂੰਹ ਤੇ ਨਹੀਂ ਲਾਇਆ।
ਇਧਰ ਨੂੰ ਲੈ ਜਾ ਤੇ ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਤੇ ਬਾਕੀ ਥਣ ਲੇਵੇ ਦਾ ਵੀ ਜੇ ਆਪਾਂ ਗੱਲ ਕਰੀਏ ਸਾਫ ਤਾਂ ਟੌਪ ਵਾਲਾ। ਬੰਨ ਦੇ ਬਾਈ, ਬੰਨ ਦੇ। ਤੇ ਵੱਡੀ ਮੰਡੀ ਆ, ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਭੀੜ ਭੜੱਕਾ ਜ਼ਿਆਦੇ ਹੋ ਜਾਂਦਾ ਹਨਾ। ਤੇ ਤਾਜ਼ੇ ਸੂਏ ਜਿਹੜੇ ਨਗ ਨੇ ਤੇ ਬਹੁਤ ਹੀ ਵਧੀਆ। ਤੇ ਬਾਕੀ ਆਪਾਂ ਇੱਧਰ ਨੂੰ ਆ ਜਾ, ਐਂ ਨੂੰ, ਇੱਧਰ ਨੂੰ। ਤੇ ਬਾਈ ਨਾਲ ਕਰਦੇ ਆ ਗੱਲ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰੋਪਰ ਨਾਮ ਦੱਸਿਓ ਬਈ ਦਰਸ਼ਕਾਂ ਨੂੰ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ ਨਾ।
ਮੋਬਾਈਲ ਨੰਬਰ 99158 ਜੀ, 99161 ਜੀ।
ਤੇ ਬਾਕੀ ਬਾਈ ਦਾ ਪਿੰਡ ਆ ਖੀਵਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ ਮਿੱਤਰੋ। ਤੇ ਜੇ ਕਿਸੇ ਭਰਾ ਨੇ ਆਉਣਾ ਤਾਂ ਭਿੱਖੀ ਤੋਂ ਕਿੰਨੇ ਕਿਲੋਮੀਟਰ ਆ?
ਭਿੱਖੀ ਤੋਂ 6 ਕਿਲੋਮੀਟਰ ਜੀ।
6?
ਹਾਂਜੀ।
ਤੇ ਧਨੌਲਾ ਮੰਡੀ ਤੋਂ?
ਧਨੌਲਾ ਤੋਂ ਪੈਂਦਾ 25 ਕਿਲੋਮੀਟਰ ਜੀ।
ਧਨੌਲਾ ਮੰਡੀ ਤੋਂ 25 ਕਿਲੋਮੀਟਰ ਆ। ਤਾਂ ਬਾਕੀ ਬਾਈ ਕੋਲੇ ਘਰੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਵਧੀਆ ਚੰਗੇ ਤੇ ਕੁਆਲਿਟੀ ਵਾਲੇ ਪਸ਼ੂ ਮਿਲਣਗੇ। ਰੇਟ ਜ਼ਰੂਰ ਜਾਇਜ਼ ਹੋਊ, ਮਹਿੰਗਾ ਹੋਊਗਾ ਥੋੜਾ ਜਿਹਾ, ਪਸ਼ੂ ਇੱਕ ਨੰਬਰ ਮਿਲੂ ਪਰ। ਤੇ ਘਰੇ ਤਸੱਲੀ ਕਰਕੇ ਨਾ ਬਾਈ ਕੰਡਾ ਕੁੰਡਾ ਲਿਆ ਕੇ ਚੈੱਕ ਕਰਕੇ ਲਿਜਾ ਸਕਦਾ।
ਹਾਂਜੀ।
ਤੇ ਬਾਈ ਜੇ ਆਪਾਂ ਇਹਦੀ ਗੱਲ ਕਰ ਲਈਏ ਕੁਲਵਿੰਦਰ, ਤਾਂ ਕਿੰਨਵੇਂ ਸੂਏ?
ਤੀਜਾ ਸੂਆ ਜੀ।
ਤੀਜਾ ਸੂਆ। ਝੋਟੀ ਸ਼ੌਕੀਨ ਹੈ ਹਨਾ?
ਹਾਂਜੀ, ਹਾਂਜੀ।
ਝੋਟੀ।
अरे मर गई। संभाल लेना। झोटा पर की दे ले रही, मैं सुलाटन लाग रही।
क्यों घर ने सिर पर ठा रहे हो माँ? पड़ोसियां ती आवाज जा थारी।
रे भाई, तेरी लुगाई ने संभाले और तू आप डांगड़ सुनना तो जा तो अली सत्संग में।
के रोला करवा रख्या है घर में?
खामखा ही बुढंगड़ मेरे सर पर चढ़ रही है। इब ये खोला ना पावै सै, तो इसमें मेरी क्या गलती है?
टीका टाका तो नहीं लाया?
किमे कोन लाया।
देख, या ले आऊं शहर में तै राइट मिल्क बूस्टर, या तड़की सांझ दिया कर एक एक घंटा पहला। भाई, थारी म्हैस भी ना पोसदी हो ना, तो टीका ना लाइयो, यू तो है जमा कती जहर है। अर देख, या दिखे ना थामने राइट मिल्क बूस्टर, इन्हें दिया करो सुबह शाम एक एक घंटा पहला, धार काढण तै पहला। पोसा भी एक नंबर का और धार भी बढ़िया और दूध तो आपको घणा होणा भाई।
और ये आपने हर एक मेडिकल स्टोर पे और कंपनी की वेबसाइट पे भी आप इन्हें खरीद सको हो।
7890042000।
ਸ਼ੌਕੀਨ ਆ, ਜਿਵੇਂ ਹੀਰਾ ਕਹਿ ਦਈਏ ਤੇ ਜਮਾ ਯਾਰ ਕਮੀ ਨਹੀਂ ਲੱਗਦੀ ਕੋਈ, ਲੇਵਾ ਲੂਵਾ ਮੜਿਆ ਪਿਆ ਜਮਾ। ਤੇ ਦੁੱਧ ਬਾਈ ਕੁਲਵਿੰਦਰ ਕਿੰਨਾ?
ਦੁੱਧ ਹੁਣ 16 ਜੀ, 15 ਕਹਿ ਕੇ ਦੇਵਾਂਗੇ।
16 ਕਿਲੋ ਤਿਆਰ ਆ?
ਤਿਆਰ ਆ ਜਮਾ ਨੱਟ।
ਤਾਜੀ ਸੂਈ ਆ?
ਤਾਜੀ ਸੂਈ ਹੈ ਜੀ।
ਕੈ ਦਿਨਾਂ ਦੀ?
ਇੱਕ ਹਫ਼ਤਾ ਹੋਇਆ ਸੀ।
ਇੱਕ ਹਫ਼ਤੇ ਸੂਈ ਆ, 16 ਕਿਲੋ ਕੰਡਾ ਲਿਆ ਕੇ ਬਾਈ ਮਿਣ ਕੇ ਲੈ ਜਾਓ, ਕੋਈ ਚੱਕਰ ਨਹੀਂ। ਤਿੰਨ ਟਾਈਮ ਤਸੱਲੀ ਕਰੋ। ਵਿੱਚ ਭਰਾ ਕਹਿੰਦੇ ਆ ਦੇਖਿਆ ਕਰੋ ਜੀ ਵੀਡੀਓ, ਜਦੋਂ ਬਾਕੀ ਇਹ ਬਾਈ ਖੜਾ ਤਸੱਲੀ ਦੇਈ ਜਾਂਦਾ।
ਹਾਂਜੀ, ਹਾਂਜੀ।
ਜੇ ਬਾਕੀ ਬਾਈ ਨੂੰ ਹੈਗਾ ਵੀ 16 ਕਿਲੋ ਆ, ਫੇਰ ਹੀ ਕਹੂ ਨਾ।
ਹਾਂਜੀ, ਹਾਂਜੀ।
ਠੀਕ ਆ, ਜ਼ਬਾਨਾਂ ਦੇ ਸੌਦੇ ਹੁੰਦੇ ਆ, ਤਸੱਲੀ ਜ਼ਰੂਰ ਕਰਕੇ ਦੇਖਿਆ ਕਰੋ। 16 ਕਿਲੋ ਜਿਹੜਾ ਪੂਰਾ ਪ੍ਰੋਪਰ ਤਿਆਰ ਆ। ਤੇ ਸੂਏ ਬਾਈ?
ਤੀਜਾ ਜੀ।
ਤੀਜੇ। ਦੁੱਧ 16 ਕਿਲੋ ਤਿਆਰ ਆ, ਤੀਜੇ ਸੂਏ ਆ। ਤੇ ਰੇਟ ਕੁਲਵਿੰਦਰ?
ਇਹਦਾ 1.70 ਜੀ।
1,70,000। ਮਾਣ ਤਾਣ?
ਮਾਣ ਤਾਣ ਕਰ ਦਾਂਗੇ ਜੀ।
ਮਾਣ ਤਾਣ ਹੋ ਜੂਗਾ। ਰੇਟ 1,70,000 ਆ, ਕਿਉਂਕਿ ਮੰਡੀ ਦੇ ਹਿਸਾਬ ਰੇਟ ਆ ਜਿਹੜਾ ਕਰਨਾ ਪੈਂਦਾ।
ਹਾਂਜੀ।
ਤੇ 2 ਨੰਬਰ ਵਾਲੀ ਕੋਲ ਆ ਜਾ ਬਾਈ, ਇਹ ਆ ਬੂਰੀ ਹੈ ਨਾ ਬਾਈ?
ਹਾਂਜੀ, ਹਾਂਜੀ।
ਤੇ ਇਹ ਕਿਵੇਂ ਸੂਏ ਆ?
ਇਹ ਵੀ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਬਾਈ ਇਹ ਕਿੰਨੇ ਦਿਨਾਂ ਸੂਈ ਹੋਈ ਆ?
ਇਹਨੂੰ ਵੀ ਅੱਜ ਨੌਵਾਂ ਦਿਨ ਆ ਜੀ ਸੂਈ ਨੂੰ।
ਨੌਵਾਂ ਦਿਨ ਆ। ਹਾਂਜੀ। ਦੁੱਧ ਹੁਣ ਇਸ ਟਾਈਮ?
ਦੁੱਧ 14 ਕਿਲੋ ਮੰਨ ਕੇ ਚਲੋ ਜੀ।
14 ਕਿਲੋ ਪ੍ਰੋਪਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ।
ਹਾਂਜੀ।
ਤੇ 9 ਦਿਨਾਂ ਦੀ ਸੂਈ ਆ।
ਹਾਂਜੀ।
ਬੂਰੀ ਇਹ ਝੋਟੀ ਸ਼ੌਕੀਨ ਆ ਜਮਾ, ਤੇ ਬਣਾਵਟ ਜੇ ਆਪਾਂ ਕਹਦੀਏ ਜਮਾ ਕੋਕਾ ਪੀਸ ਹੀ ਬਣੀ ਪਈ ਆ। ਤੇ ਬਹੁਤ ਹੀ ਵਧੀਆ ਬਾਈ ਕੋਲ ਅੱਜ ਨਗ ਨੇ ਟੌਪ ਕੁਆਲਿਟੀ ਵਾਲੇ। ਤੇ ਕੁਲਵਿੰਦਰ, ਇਹਦਾ ਬਾਈ ਦੁੱਧ ਮੰਨ ਲਾ ਕਿੰਨਾ ਕੁ ਪਾਊਗੀ ਹੋਰ?
15 ਕਿਲੋ ਦੇਣ ਦੀ ਉਮੀਦ ਹੈ ਜੀ।
15 ਕਿਲੋ ਖੁੱਲਾ ਦੇਊ?
ਹਾਂ, ਖੁੱਲਾ ਦੇਊ ਜੀ।
ਹੁਣ 14 ਕਿਲੋ ਲਿਜਾ ਸਕਦਾ?
15 ਕਿਲੋ ਬਹੁਤ ਹੋ ਜਾਂਦਾ ਜੀ ਮੈਨੂੰ ਲੱਗਦਾ। ਹਾਂ, ਲਿਜਾ ਸਕਦਾ ਜੀ।
ਵੀ ਐ ਨਹੀਂ ਹੈਗਾ ਵੀ ਮੰਨ ਲਾ ਵੀ ਆਪਾਂ ਕਹਿਤਾ 12 ਤੇ ਹੋ ਜਿਹੜੀ ਗੱਲ ਕਹਿਤੀ
12, ਨਾ, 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 ਨਾ। ਕਹੀ ਹੁਣ ਉਹਦੇ 16 ਜੀ, ਉਹਦਾ।
ਹਾਂ, ਬਿਲਕੁਲ।
ਹਾਂਜੀ।
ਤੇ ਰੇਟ ਬਾਈ ਇਹਦਾ?
ਇਹਦਾ 1.60 ਹੈ ਜੀ।
1,60,000 ਮੁੱਲ ਆ, ਮਾਣ ਤਾਣ ਮਿੱਤਰੋ ਜ਼ਰੂਰ ਹੋ ਜੂਗਾ।
ਹਾਂਜੀ।
ਮੱਝ ਸੁਨੱਖੀ ਆ, ਵਧੀਆ ਘਰੇ ਰੱਖਣ ਵਾਲੀ ਟੌਪ ਕੁਆਲਿਟੀ ਵਾਲੀ। ਜੇ ਮੱਝ ਦੋ ਰੱਖਣੀ ਤੇ ਇੱਕ ਰੱਖ ਲਓ, ਘਰੇ ਖੜੀ ਸੋਹਣੀ ਵੀ ਲੱਗੂਗੀ, ਹਨਾ?
ਹਾਂਜੀ, ਹਾਂਜੀ।
ਤੇ ਮੁੱਲ ਤਾਂ ਬਾਈ ਦੇ ਜ਼ਿਆਦੇ ਹੋਣਗੇ, ਪਰ ਮੱਝ ਇੱਕ ਨੰਬਰ ਮਿਲੂ ਤੁਹਾਨੂੰ, ਟੌਪ ਕੁਆਲਿਟੀ ਦੀ, ਐ ਨਹੀਂ ਕਹਿ ਸਕਦਾ ਕੋਈ ਇਹਦੇ ਵਿੱਚ ਕਮੀ ਆ।
ਹਾਂਜੀ।
ਤੇ ਜੇ ਤੁਹਾਨੂੰ ਕਮੀ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਕੁਲਵਿੰਦਰ ਬਾਈ, ਤੀਜੇ ਨੰਬਰ ਤੇ ਆ। ਤੀਜੇ ਨੰਬਰ ਤੇ ਆ ਗਈ ਇੱਕ ਝੋਟੀ, ਇਹਨੂੰ ਇਧਰ ਨੂੰ ਕਰਨਾ।
ਆਹ ਜੀ।
ਉਧਰ ਨੂੰ ਹੱਕ। ਠੀਕ ਆ। ਤੇ ਇਹ ਬਾਈ ਕਿੰਨਵੇਂ ਸੂਏ ਕੁਲਵਿੰਦਰ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਸੂਈ ਨੂੰ ਕੈ ਦਿਨ ਹੋ ਬਈ?
ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ, ਪੰਜਵਾਂ।
5 ਦਿਨਾਂ ਸੂਈ ਆ ਮਿੱਤਰੋ, ਦੂਜਾ ਸੂਆ, ਕੱਦ ਕਾਠ ਸਿਰਾ ਗੱਲਬਾਤ ਆ। ਤੇ ਝੋਟੀ ਚੰਗੀ ਹੈ ਵੀ, ਪਿੱਠ ਪੁੜੇ ਦੀ ਬਣਤਰ ਜੇ ਆਪਾਂ ਕਹਦੀ ਚੌੜੇ ਪੁੱਠੇ ਦੀ ਆ।
ਹਾਂਜੀ।
ਤੇ ਥੋੜਾ ਜਿਵੇਂ ਪ੍ਰੋਪਰ ਪੁੜੇ ਸੂ ਕੇ ਢਲ ਜਾਂਦੇ ਨੇ। ਤੇ ਦੁੱਧ ਬਾਈ ਹੁਣ ਇਸ ਟਾਈਮ?
ਇਹਦੇ ਥੱਲੇ ਵੀ 14 ਕਿਲੋ ਤਿਆਰ ਹੈ।
14?
ਹਾਂਜੀ।
ਇਹਦੇ ਥੱਲੇ ਬਾਈ ਕਹਿੰਦਾ ਕੰਡਾ ਲਾ ਸਕਦੇ ਹੋ, 14 ਕਿਲੋ ਜਿਹੜਾ ਪ੍ਰੋਪਰ ਹੀ ਤਿਆਰ ਆ। ਤੇ ਝੋਟੀ ਸ਼ੌਕੀਨ ਆਗੀ ਤੇ ਦੇਊ ਕਿਲੋ 2 ਕਿਲੋ ਹੋਰ?
ਹਾਂਜੀ, ਹਾਂਜੀ, 16 ਕਿਲੋ ਦੀ ਉਮੀਦ ਹੈ ਜੀ।
ਠੀਕ ਆ।
ਪਿਓਰ ਹਰਿਆਣੇ ਦੀ ਹੈ ਜੀ।
ਪਿਓਰ ਹਰਿਆਣੇ ਦੀ ਝੋਟੀ ਆ ਬਾਈ ਕਹਿੰਦਾ, ਵਧੀਆ ਦੁੱਧ ਕੱਢ ਸਕਦੀ ਹੈ ਸਾਂਭ ਸੰਭਾਲ ਕੇ, ਹਨਾ?
ਲੇਵਾ ਪੱਕਾ ਰੱਖੋ।
ਜਿਹੋ ਜੀ ਸੰਭਾਲ ਕਰੋਗੇ।
ਹਾਂਜੀ, ਹਾਂਜੀ।
ਉਹ ਤਾਂ ਫਰਕ ਪੈਂਦਾ। ਤੇ ਇਹਦਾ ਬਾਈ ਰੇਟ?
ਹੈ?
ਇਹਦਾ ਰੇਟ?
ਇਹਦਾ 2 ਕਰ ਦਿਓ।
2?
ਹਾਂਜੀ।
ਪੂਰਾ 2?
2 ਲੱਖ ਜੀ।
2 ਲੱਖ ਰੁਪਈਆ।
ਹਾਂਜੀ, ਹਾਂਜੀ।
ਇਹਦਾ ਰੇਟ ਹੈਗਾ ਪੂਰਾ 2 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਤੇ ਬਾਕੀ ਬਾਈ ਕੋਲੇ ਚੰਗੇ ਜਿਹੜੇ ਸ਼ੌਕੀਨ ਪਸ਼ੂ ਤੁਹਾਨੂੰ ਦੇਖਣ ਨੂੰ ਮਿਲਣਗੇ, ਚਾਹੇ 1 ਵਾਲੀ ਮੰਡੀ ਹੋਵੇ, ਚਾਹੇ 20 ਵਾਲੀ ਮੰਡੀ ਹੋਵੇ, ਚਾਹੇ 11 ਵਾਲੀ ਮੰਡੀ ਹੋਵੇ, ਜਿਹੜੀ ਵੱਡੀ ਮੰਡੀ ਕਿਤੇ ਵੀ ਹੋਈ ਤਾਂ ਤੁਹਾਨੂੰ ਟੌਪ ਕੁਆਲਿਟੀ ਵਾਲੀਆਂ ਮੱਝਾਂ ਦੇਖਣ ਨੂੰ ਮਿਲਣਗੀਆਂ। ਤੇ ਬਾਕੀ ਬਾਈ ਦਾ ਕੰਮ ਹੈਗਾ ਵਪਾਰ ਦਾ, ਪੁਰਾਣਾ ਕੰਮ ਆ ਸਦੀਆਂ ਤੋਂ, ਠੀਕ ਆ। ਤੇ ਘਰੇ ਵੀ ਤੁਸੀਂ ਜਾ ਸਕਦੇ ਹੋ, ਉੱਥੇ ਵੀ ਤਸੱਲੀ ਕਰਕੇ ਜਿਹੜੇ ਪਸ਼ੂ ਖਰੀਦ ਸਕਦੇ ਹੋ। ਪਿੰਡ ਬਾਈ ਦਾ ਖੀਵਾ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲੋ।
99158 ਜੀ, 99161 ਜੀ।
ਰਹਿਣ ਕਰਨ ਦਾ ਪ੍ਰਬੰਧ ਹੈਗਾ?
ਹਾਂਜੀ, ਹਾਂਜੀ, ਹਾਂਜੀ।
ਜਦੋਂ ਵੀ ਕੋਈ ਭਰਾ ਬਾਹਰਲੀ ਸਟੇਟ ਚੋਂ ਆਉਂਦਾ, ਕਿਸੇ ਨੇ ਪੰਜ ਚਾਰ ਮੱਝਾਂ ਇਕੱਠੀਆਂ ਖਰੀਦਣੀਆਂ ਨੇ, ਤਾਂ ਬਾਕੀ ਬਾਈ ਕੋਲੇ ਰਹਿਣ ਕਰਨ ਦਾ ਪ੍ਰਬੰਧ, ਖਾਣ ਪੀਣ ਦਾ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਊਗੀ। ਪੂਰਾ ਤਸੱਲੀ ਕਰਕੇ ਜਿਹੜੇ ਪਸ਼ੂ ਖਰੀਦ ਕੇ ਲਿਜਾਇਓ ਤੇ ਕੋਈ ਵੀ ਦਿੱਕਤ ਨਹੀਂ ਆਊਗੀ। ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ।
ਤੇ ਬੈੜ ਹੈਗੀ HF ਦੀ, ਤਾਜੀ ਸੂਈ ਹੋਈ ਆ। ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ ਇੱਕ ਵਾਰੀ, ਫੇਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਮਗਰ ਆ ਬੱਸਾ ਤੇ ਥਣ ਲੇਵਾ ਬਿਲਕੁਲ ਸਾਫ ਆ ਤੇ ਤਾਜੀ ਸੂਈ ਹੋਈ ਆ HF ਦੀ ਬੈੜ। ਜਿਵੇਂ ਆਪਣਾ ਬੈੜਾਂ ਹੁਣ ਸਸਤੀਆਂ ਹੋ ਗਈਆਂ, ਤਾਂ ਵਿੱਚ ਭਰਾ ਕਹਿੰਦੇ ਹੁੰਦੇ ਅਸੀਂ ਬੈੜਾਂ ਖਰੀਦ ਦੁੱਧ ਪਾਉਣ ਵਾਸਤੇ, ਤਾਂ ਬਹੁਤ ਹੀ ਵਧੀਆ HF ਦੀ ਬੈੜ ਆ ਗਈ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂ। ਥਣ ਲੇਵਾ ਸਾਫ ਆ ਬਿਲਕੁਲ ਤੇ ਚੰਗੇ ਦੁੱਧ ਵਾਲੀ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨੂੰ ਪੁੱਛਦੇ ਆ ਕਿੰਨਾ ਕੁ ਦੁੱਧ ਕੱਢੂ ਤੇ ਕੀ ਜਾਣਕਾਰੀ ਹੈ ਨਾ। ਕਿੰਨਵਾਂ ਸੂਆ ਤੇ 11 ਤਰੀਕ ਨੂੰ ਧਨੌਲੇ ਪਹੁੰਚਿਆ ਹੋਇਆ ਸੀ ਬਾਈ ਲੈ ਕੇ। ਉਰੇ ਆਇਆ ਬਾਈ, ਉਰੇ ਆਇਆ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਪਹਿਲਾਂ।
ਬਾਈ ਨਾਂ ਹਰਜਿੰਦਰਪਾਲ, ਪਿੰਡ ਦਰਾਜ, ਜ਼ਿਲ੍ਹਾ ਹਰਜਿੰਦਰਪਾਲ ਜੀ।
ਹਰਜਿੰਦਰਪਾਲ। ਹਰਜਿੰਦਰ ਬਾਈ, ਪਿੰਡ ਕਿਹੜਾ ਹੈਗਾ?
ਪਿੰਡ ਦਰਾਜ ਹੈ।
ਦਰਾਜ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਹਰਜਿੰਦਰ, ਇੱਕ ਵਾਰ ਤਾਂ ਨੰਬਰ ਬੋਲੀ ਬਾਈ।
9878017922।
ਆਹ ਥੋੜੀ ਜ਼ਬਾਨ ਵਾਲੀ ਮਾੜੀ ਹੁੰਦੀ ਹੈ ਨਾ ਹੁਣ।
ਹਾਂਜੀ, ਹਾਂਜੀ।
ਤੇ ਕਿੰਨਵੇਂ ਸੂਏ ਆ ਬਾਈ?
ਦੂਜਾ ਸੂਈ ਆ ਬਾਈ।
ਦੂਜਾ ਸੂਆ। ਘਰ ਦੀ ਆ ਕਿ ਵਪਾਰ?
ਨਹੀਂ, ਵਪਾਰ ਦੀ ਹੈ ਬਾਈ।
ਠੀਕ ਆ।
ਹਾਂਜੀ।
ਤੇ ਅੱਜ ਕੈ ਦਿਨ ਹੋ ਗਏ ਬਾਈ ਸੂਈ?
ਅੱਜ 14-15 ਦਿਨ ਆ ਬਾਈ।
ਠੀਕ ਆ, 14-15 ਦਿਨਾਂ ਦੀ ਸੂਈ ਆ।
ਹਾਂਜੀ।
ਲੈ ਮਿੱਤਰੋ, 14-15 ਦਿਨਾਂ ਦੀ ਸੂਈ ਆ ਤੇ ਦੁੱਧ ਬਾਈ ਇਸ ਵਾਰ?
ਦੁੱਧ 24-25 ਕਿਲੋ ਬਾਈ ਤੋਲਣ ਵਾਲਾ ਤਿਆਰ ਹੈਗਾ, ਕਹਿਣ ਵਾਲਾ ਨਹੀਂਗਾ, ਤੋਲਣ ਵਾਲਾ ਤਿਆਰ ਹੈਗਾ।
ਲੈ ਮਿੱਤਰੋ, ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਕੰਡਾ ਲਾ ਕੇ ਦੇਖ ਲਿਓ, ਤਿੰਨ ਟਾਈਮ ਤਸੱਲੀ ਕਰ ਲਿਓ, 24 ਤੋਂ 25 ਕਿਲੋ ਤਿਆਰ ਆ।
ਹਾਂਜੀ।
ਤੇ ਉਮੀਦ ਬਾਈ ਕਿੰਨੀ ਕੁ ਰਹੂਗੀ?
ਉਮੀਦ ਜੀ 28-29 ਕਿਲੋ ਦੀ ਉਮੀਦ ਹੈ ਜੀ।
ਹੈਗੀ ਆ।
ਹਾਂਜੀ। ਐਵੇਂ ਕਹਿਣ ਨੂੰ ਆ 35 ਕਹਾਈ ਚਲੋ, ਕੋਈ ਫਾਇਦਾ ਨਹੀਂ ਬਾਈ।
ਆਹ ਰੋਗ ਹੀ ਵੱਡਾ ਹੁੰਦਾ ਬਸ ਇਹਨਾਂ ਨੂੰ ਦੁੱਧ ਪੱਖੋਂ, ਮੰਨ ਲਾ ਜਿੰਨਾ ਮਰਜ਼ੀ ਲੈ ਲੈ ਹਨਾ, ਜਿਹੋ ਜਿਹਾ ਪਾਲਾਂਗੇ ਉਹ ਦੁੱਧ ਕੱਢ ਦਿੰਦੀਆਂ ਨੇ।
ਹਾਂਜੀ, ਹਾਂਜੀ।
ਤੇ ਹਰਜਿੰਦਰ ਬਾਈ, ਗੱਲ ਰੇਟ ਦੀ ਆਂਦੀ, ਰੇਟ ਕੀ ਕਰਿਆ?
ਰੇਟ 85,000 ਰੁਪਏ ਦਾ ਜੀ।
85,000, ਮਾਣ ਤਾਨ ਹੋ ਜੂ?
ਹਾਂਜੀ, ਮਾਣ ਤਾਨ ਹੋ ਜੂ।
ਰੇਟ ਬਾਈ 85,000 ਕਰਦਾ, ਮੰਡੀ ਦੇ ਹਿਸਾਬ ਰੇਟ ਕਰਨਾ ਪੈਂਦਾ ਹੁੰਦਾ।
ਹਾਂਜੀ।
ਕਿਉਂਕਿ ਵੱਡੀ ਮੰਡੀ ਆ 11 ਤਰੀਕ ਵਾਲੀ।
ਹਾਂਜੀ।
ਤੇ ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਹੋ ਜੂਗਾ, ਕੋਈ ਘਬਰਾਉਣ ਦੀ ਗੱਲ ਨਹੀਂ। ਜਦੋਂ ਬਾਈ ਨਾਲ ਆ ਕੇ ਸੰਪਰਕ ਕਰੋਗੇ ਤੇ ਤਸੱਲੀ ਤੁਸੀਂ ਕਰਨੀ ਆ, ਚਾਰ ਟਾਈਮ ਚੋ, ਤਿੰਨ ਟਾਈਮ ਚੋ।
ਹਾਂਜੀ।
ਤੇ ਰੇਟ 85,000 ਆ, ਮਾਣ ਤਾਨ ਹੋ ਜੂ। ਪਿੰਡ ਬਾਈ ਦਾ ਹੈਗਾ ਦਰਾਜ, ਜ਼ਿਲ੍ਹਾ ਬਰਨਾਲਾ, ਹਨਾ?
ਹਾਂਜੀ।
ਤੇ ਆ ਝੋਟੀ ਵੀ ਆਪਣੀ ਬਾਈ?
ਤਿੰਨੇ ਆਪਣੀਆਂ ਜੀ।
ਆ ਤੋਰ ਦੇ ਮਾੜਾ ਇੱਕ ਵਾਰੀ।
ਆ ਝੋਟੀ ਵੀ ਤੋਰ ਦੇ।
ਇੱਕ ਬਾਈ ਕੋਲੇ ਝੋਟੀ ਵੀ ਆ, ਵਪਾਰ ਦਾ ਕੰਮ ਆ, ਸਾਫ ਸੁਥਰਾ।
ਆ ਦੋ ਤਿੰਨ ਮਹੀਆਂ ਆਉਂਦੀਆਂ ਨੇ ਜੀ।
ਤੇ ਵਧੀਆ ਵਪਾਰ ਦਾ ਕੰਮ ਆ, ਘਰੇ ਫਿਰ ਤਾਂ ਹੁੰਦੀਆਂ ਹੋਣੀਆਂ ਤਾਜ਼ੀਆਂ ਸੂਈਆਂ, ਕਈ ਵਾਰ ਕਿਸੇ ਭਰਾ ਨੇ ਘਰੋਂ ਤਸੱਲੀ ਕਰਕੇ ਇਹਦੇ ਫੋਨ ਕਰ ਲਿਆ, ਹਨਾ?
ਹਾਂਜੀ, ਘਰੇ ਮਹੀਆਂ ਹੁੰਦੀਆਂ। ਹਾਂਜੀ।
ਲੈ ਇੱਕ ਵਾਰੀ ਝੋਟੀ ਤੁਰਦੀ ਚੈੱਕ ਕਰੋ। ਤੇ ਸੂਈ ਹੋਈ ਆ ਬਾਈ?
ਹਾਂ, ਸੂਈ ਬਾਈ, ਹਫਤਾ ਹੋ ਗਿਆ ਸੂਈ ਨੂੰ ਬਾਈ।
ਇੱਕ ਹਫਤੇ ਦੀ?
ਹਾਂਜੀ।
ਹਟ। ਇੱਕ ਹਫਤੇ ਸੂਈ ਹੋਈ ਆ ਬਾਈ ਕਹਿੰਦਾ, ਬਾਕੀ ਲੇਵਾ ਲੂਵਾ ਸਾਫ ਆ ਬਿਲਕੁਲ। ਤੇ ਸਵੇਰੇ ਸਵੇਰੇ ਲੈ ਕੇ ਪਹੁੰਚੇ ਹੋਏ ਸੀਗੇ ਤੇ ਥਣ ਲੇਵਾ ਬਿਲਕੁਲ ਸਾਫ ਆ। ਤੇ ਹਰਜਿੰਦਰ ਬਾਈ, ਕਿੰਨਵੇਂ ਸੂਏ ਝੋਟੀ ਇਹ?
ਦੂਸਰਾ ਸੂਈ ਆ ਬਾਈ ਇਹ।
ਦੂਜਾ ਸੂਆ।
ਹਾਂਜੀ।
ਤੇ ਦੁੱਧ ਹੁਣ ਪ੍ਰੋਪਰ?
ਦੁੱਧ 11 ਕਿਲੋ ਹਾਜ਼ਰ ਆ ਜੀ ਹੁਣ।
ਪੂਰਾ?
ਹਾਂਜੀ।
11 ਕਿਲੋ ਬਾਈ ਕਹਿੰਦਾ ਹਾਜ਼ਰ ਆ, ਦੂਜਾ ਸੂਆ, ਤਾਜ਼ੀ ਸੂਈ ਹੋਈ ਆ।
ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫਤੇ ਸੂਈ ਆ। ਤੇ ਬਾਕੀ ਤਾਂ ਹਜੇ ਮੈਲਾ ਮੂਲ ਤੇ ਲੱਗੂ ਬਾਈ?
ਹਾਂਜੀ, ਹਾਂਜੀ, ਹਜੇ ਮੈਂ ਦੁੱਧ ਤੇ ਆਉਣਾ ਜੀ।
2
ਹਾਂਜੀ, 13 ਕਿਲੋ ਦੀ ਮਾਲਕਣ ਹੈਗੀ ਆ ਜੀ।
ਬਾਈ ਕਹਿੰਦਾ 13 ਕਿਲੋ ਦੀ ਮਾਲਕਣ ਹੈਗੀ ਆ। ਤੇ ਬਾਕੀ ਮਿੱਤਰੋ ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ।
ਹਾਂਜੀ।
ਤੇ ਇਹਦਾ ਬਾਈ ਹੁਣ ਰੇਟ?
ਇਹਦਾ 1.55 ਜੀ।
1,55,000। ਹੁਣ ਮੰਨਦੇ ਨਹੀਂ ਹੋ ਕੁਛ ਭਾ?
ਨਹੀਂ, ਮਾਣ ਤਾਣ ਕਰ ਦਾਂਗੇ ਬਾਈ ਜੀ।
ਠੀਕ ਆ। ਵੀ ਨਹੀਂ, ਉਹ ਮੈਂ ਕਿਹਾ ਵੀ ਜਿਵੇਂ ਹੁਣ ਤਾਂ ਮੰਨ ਲਓ ਮੌਸਮ ਨਾਲ ਫਰਕ ਪੈਂਦਾ।
ਨਹੀਂ, ਨਹੀਂ, ਨਾ ਕੁਛ ਵਿਕੀ ਜਾਂਦਾ ਮਾਲ ਵੀਰੇ ਨਾ।
ਅੱਛਾ, ਰੇਟ 1.55 ਝੋਟੀ ਦਾ, ਮਾਣ ਤਾਣ ਮੌਕੇ ਤੇ ਹੋ ਜੂਗਾ, ਰੇਟ ਮੰਡੀ ਹਿਸਾਬ ਕਰਨਾ ਪੈਂਦਾ। ਉਹ ਗੱਭਣ ਗੀ?
ਉਹ ਗੱਭਣ ਜੀ।
ਉਹ ਵੀ ਤੋਰ ਦੇ।
ਕੱਢ ਦੇ ਤੂੰ, ਕੱਢ ਦੇ ਯਾਰ।
ਇੱਕ ਬਾਈ ਕੋਲੇ ਹੈਗੀ ਆ ਗੱਭਣ ਕੱਚੀ। ਜੇ ਕਿਸੇ ਭਰਾ ਨੇ, ਕਈ ਵਾਰ ਅਗਲਾ ਕਹਿੰਦਾ ਹੁੰਦਾ ਅਸੀਂ ਤਾਂ ਗੱਭਣ ਹੀ ਲੈਣੀ ਹਨਾ। ਤੇ ਕਿੰਨਾ ਟਾਈਮ ਕੱਢ ਜੂ ਬਾਈ ਹਰਜਿੰਦਰ?
ਇਹ ਹਫਤਾ 10 ਦਿਨ ਕੱਢ ਜੂ ਵੀਰੇ ਹਜੇ।
10 ਕੁ ਦਿਨਾਂ ਦੀ ਹਜੇ ਹੈਗੀ ਆ ਕੱਚੀ, ਹਫਤਾ ਵੀ ਕੱਢ ਸਕਦੀ ਆ, 10 ਦਿਨ ਵੀ ਕੱਢ ਸਕਦੀ ਆ। ਬਾਕੀ ਪਸ਼ੂ ਦਾ ਕੋਈ ਦਰਮਿਆਨਾ ਕੱਦ ਹਨਾ?
ਹਾਂਜੀ, ਕੱਦ ਦਰਮਿਆਨਾ।
ਕੱਦ ਦਰਮਿਆਨਾ, ਲੇਵਾ ਹਜੇ ਬਣਾਉਂਦੀ ਹੁੰਦੀ ਆ। ਇਹ ਕਿੰਨਵੇਂ ਸੂਏ ਬਾਈ?
ਇਹ ਪਹਿਲੂਣ ਸੂੰਦੀ ਹੈ ਜੀ।
ਪਹਿਲੂਣ?
ਹਾਂਜੀ।
ਇਹ ਹੈਗੀ ਆ ਪਹਿਲੇ ਸੂਏ ਜਿਹੜੀ ਸੂ ਝੋਟੀ, ਹਜੇ ਲੇਵਾ ਬਣਾਈ ਜਾਂਦੀ ਆ, ਪਰ ਸੂਣ ਤੋਂ ਬਾਅਦ ਵੀ 40 ਦਿਨ ਜਿਹੜੇ ਪਹਿਲੇ ਸੂਏ ਪਸ਼ੂ ਨੇ ਬਣਾਉਣਾ ਹੁੰਦਾ ਲੇਵਾ।
ਹਾਂਜੀ, ਹਾਂਜੀ।
ਤੇ ਇਹਦਾ ਬਾਈ ਕੀ ਮੁੱਲ ਹੈ?
ਇਹਦਾ 1.40 ਹੈ ਜੀ।
1.40, ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜੂਗਾ ਜੀ।
ਇਹਦਾ ਰੇਟ ਹੈਗਾ 1.40 ਮਿੱਤਰੋ, ਹਫਤਾ 10 ਦਿਨਾਂ ਦੀ ਕੱਚੀ ਆ। ਜੇਕਰ ਕਿਸੇ ਭਰਾ ਨੇ ਇਹ ਵੀ ਲੈਣੀ ਹੈ ਤਾਂ ਪੂਰੀ ਜੱਜਮੈਂਟ ਕਰਕੇ ਝੋਟੀ ਜਿਹੜੀ ਖਰੀਦ ਸਕਦਾ, ਪਹਿਲੇ ਸੂਏ ਸੂਊਗੀ। ਤੇ ਬਾਈ ਕੋਲੇ ਤਿੰਨ ਨਗ ਨੇ, ਦੋ ਹਜੇ ਕਹਿੰਦਾ ਹੋਰ ਆਉਣੇ ਆ। ਵਧੀਆ ਵਪਾਰ ਦਾ ਕੰਮ ਆ ਚੰਗੇ ਲੈਵਲ ਤੇ। ਬਾਕੀ ਘਰੇ ਵੀ ਇੱਕ ਦੋ ਪਸ਼ੂ ਹੁੰਦੇ ਆ ਕਈ ਵਾਰ, ਜੇ ਕਿਸੇ ਭਰਾ ਨੇ ਪੂਰੀ ਤਸੱਲੀ ਕਰਕੇ ਖਰੀਦਣੀ ਆ ਤਾਂ ਕੰਡਾ ਉਰਾ ਨਾਲ ਲੈ ਕੇ ਆਇਓ ਹਨਾ।
ਹਾਂਜੀ, ਹਾਂਜੀ।
ਕੰਡਾ ਨਾਲ ਲੈ ਕੇ ਆਇਓ, ਤਸੱਲੀ ਕਰ ਲਓ ਤਿੰਨ ਚਾਰ ਟਾਈਮ ਦੀ, ਤੇ ਫੇਰ ਜਿਹੜਾ ਤੁਸੀਂ ਪਸ਼ੂ ਇਹ ਖਰੀਦ ਸਕਦੇ ਹੋ। ਤੇ ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਬਾਈ।
ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ 9878017922।
ਲੈ ਸੰਪਰਕ ਕਰਕੇ ਜਰੂਰ ਆ ਜਾਓ ਮਿੱਤਰੋ।
ਧੰਨਵਾਦ।
ਮਿੱਤਰੋ ਨਾ ਇੱਕ ਆਪਾਂ ਟੌਪ ਦੀ ਛੋਟੀ ਕੱਟੀ ਤੋਰ ਕੇ ਦਿਖਾਉਣੇ ਆ। ਤੇ ਸਿੰਗਾਂ ਸੁੰਗਾਂ ਦਾ ਫੇਸ ਫੂਸ ਕੁਆਲਿਟੀ ਬਹੁਤ ਹੀ ਵਧੀਆ। ਇਧਰੋਂ ਲੈ ਜਾ ਬਾਈ। ਤੇ ਸਿਰਾ ਗੱਲਬਾਤ ਆ। ਤੇ ਪਹਿਲਣ ਆ ਬਾਈ?
ਹਾਂ, ਪਹਿਲਣ ਹੈ ਜੀ।
ਪਹਿਲੇ ਸੂਈ ਹੋਈ ਆ?
ਹਾਂ, ਸੂਈ ਵੀ।
ਪਹਿਲੇ ਸੂਈ ਹੋਈ ਆ। ਤੇ ਕੱਟੀ ਜਾਣਕਾਰੀ ਪੂਰੀ ਲੈ ਕੇ ਦੇਵਾਂਗੇ। ਜਿਵੇਂ ਪਹਿਲਣ ਕੱਟੀਆਂ ਸ਼ੌਕੀਨ ਨੇ ਜਿਹੜੇ ਭਰਾ, ਇੱਕ ਵਾਰੀ ਜ਼ਰੂਰ ਦੇਖ ਲਿਓ ਤੇ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦੇ। ਤਾਜ਼ੀ ਸੂਈ ਹੋਈ ਹੈ ਹਨਾ, ਮੇਨ ਗੱਲ। ਤੇ ਪੂਰੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਕੱਟੀ ਸ਼ੌਕੀਨ ਆ, ਸਿੰਗਾਂ ਸੁੰਗਾਂ ਕੰਨੀਓਂ, ਥਣ ਪੱਖੋਂ, ਲੇਵੇ ਪੱਖੋਂ ਬਿਲਕੁਲ ਸਾਫ਼ ਜਿਹੜਾ ਲੇਵਾ ਲੱਗਿਆ ਹੋਇਆ ਤੇ ਤਾਜ਼ੀ ਸੂਈ ਆ ਮੇਨ ਗੱਲ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਪ੍ਰੋਪਰ ਜਾਣਕਾਰੀ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਪਿੰਡ ਦੱਸਿਓ।
ਗੋਬਿੰਦਪੁਰਾ ਜੀ।
ਗੋਬਿੰਦਪੁਰਾ ਵੀ ਜ਼ਿਲ੍ਹਾ ਮਾਨਸਾ?
ਨਹੀਂ, ਬਠਿੰਡਾ ਜੀ।
ਬਠਿੰਡਾ। ਗੋਬਿੰਦਪੁਰਾ ਪਿੰਡ ਆ ਬਾਈ ਦਾ, ਜ਼ਿਲ੍ਹਾ ਬਠਿੰਡਾ ਪੈਂਦਾ। ਤੇ ਨਾਂ ਕੀ ਦੱਸਿਆ ਬਾਈ?
ਅੰਗਰੇਜ਼ ਸਿੰਘ ਜੀ।
ਅੰਗਰੇਜ਼, ਅੰਗਰੇਜ਼ ਇੱਕ ਵਾਰੀ ਨੰਬਰ ਬੋਲੋ ਬਾਈ।
78887 63652।
ਅੰਗਰੇਜ਼, ਜੇ ਆਪਾਂ ਗੱਲ ਕਰ ਲਈਏ ਬਈ, ਇਹ ਮੰਨ ਲਾ ਕੱਟੀ ਕਿੰਨੇ ਟਾਈਮ ਦੀ ਹੈ?
ਕੱਟੀ ਚੌਗੀ ਹੈ ਜੀ।
ਚੌਗੀ। ਹਾਂਜੀ। ਪਹਿਲੇ ਸੂਏ?
ਪਹਿਲਾ ਸੂਆ ਜੀ।
ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ 6-7 ਦਿਨ ਜੀ।
6-7 ਦਿਨ। ਦੁੱਧ ਬਾਈ?
ਹੁਣ 11 ਕਿਲੋ ਆ ਜੀ।
ਪੂਰਾ?
ਹਾਂਜੀ।
ਲੈ ਮਿੱਤਰੋ, 11 ਕਿਲੋ ਬਾਈ ਅੰਗਰੇਜ਼ ਕਹਿੰਦਾ ਦੁੱਧ ਤਿਆਰ ਆ। ਪਹਿਲੇ ਸੂਏ ਦੀ ਕੱਟੀ ਹੈਗੀ, ਸੋਹਣੀ ਆ, ਥਣ ਲੇਵਾ ਬਿਲਕੁਲ ਸਾਫ਼ ਆ।
ਤੇ ਕੱਦ ਕਾਠ ਕੰਨੀਓ, ਸਿੰਗਾਂ ਸੁੰਗਾਂ ਕੰਨੀਓ ਸਾਰੀ ਗੱਲਬਾਤ ਜੇ ਓਕੇ ਆ। ਬਾਕੀ ਜੇ ਕੋਈ ਫੇਰ ਵੀ ਤੁਹਾਨੂੰ ਦਿੱਕਤ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੰਗਰੇਜ਼ ਬਾਈ, ਰੇਟ ਕੀ ਕਰਤਾ ਜਾਇਜ਼ ਆ?
ਮੁੱਲ ਤਾਂ 1.20 ਕਰਦੇ ਜੀ।
ਮੰਡੀ ਦੇ ਹਿਸਾਬ ਆ?
ਹਾਂਜੀ।
ਕਿੱਥੋਂ ਤੱਕ ਛੱਡ ਦੇਂਗੇ?
1.10 ਦੀ ਦੇ ਦਾਂਗੇ।
1,20,000 ਰੇਟ ਆ ਮਿੱਤਰੋ, 1,10,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਪਹਿਲੇ ਸੂਏ ਆ, ਕਈ ਵਾਰ ਭਰਾ ਪਹਿਲੇ ਸੂਏ ਦੇ ਸ਼ੌਕੀਨ ਹੁੰਦੇ ਆ, ਤਾਂ 11 ਕਿਲੋ ਦੁੱਧ ਮਨਾ ਦੇਂਗੇ ਅੰਗਰੇਜ਼ ਬਾਈ?
ਮਰਜ਼ੀ ਬੇਸ਼ੱਕ ਚਾਰ ਟਾਈਮ ਚੋ ਕੇ ਲੈ ਜਾਓ।
ਚੋ ਕੇ ਲੈ ਜੀ।
ਹਾਂਜੀ।
11 ਕਿਲੋ ਦੁੱਧ ਬਾਈ ਕਹਿੰਦਾ ਮਿਣ ਕੇ ਲੈ ਜਾਓ, ਕੋਈ ਗੱਲ ਨਹੀਂ, ਤਸੱਲੀ ਕਰੋ, ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਤੁਸੀਂ ਫੇਰ ਜਿਹੜੀ ਇਹ ਕੱਟੀ ਖਰੀਦ ਸਕਦੇ ਹੋ। ਪਿੰਡ ਬਾਈ ਦਾ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ ਮਿੱਤਰੋ, ਸੰਪਰਕ ਜ਼ਰੂਰ ਕਰ ਲਿਓ।